مائی جو رات نو کھیت دی رکھوالی تے بیٹھی سی خربوزے سن کوئی توڑ نہ لے جائے پھل نہ تو بیچاری رات نو رکھوالی کر دی سی وہ پجی ہوئی آئی انہوں خیال آیا اس انے کھوچ کوئی گر گئے رسا پاک ہے انہیں سکرات نو کڑے ہے دھنواد کیتا سکرات نے اور اکھیا مائی تیرا بہت بہت دھنواد میں جوچی ہیں تو میرے پروپکار میں اس دے بدلے تیری کوئی سیوا کرنا چاہنا تو میرے کل گا تو میں تیرا کھانگا کہ میں جوتشی ہاں میں نجومی ہاں کی کچھ تیرے لگے ہوئے گا میں سب کچھ دس دیا گا آ میرے کو مائی لگی اے میرے بچے میری اڈیق نہ کری میں نہیں آمنا ہاں ਸ਼ੁਕਰਾਤ ਕਹਿੰਦਾ ਮੇਰੇ ਕੋਲ ਤੇ ਲਾਈਨ ਲੱਗੇ ਰਹਿੰਦੀ ਇਹ ਲੋਕੀ ਪਹਿਲੇ ਵਕਤ ਮੰਗਦੇ ਨੇ بڑے بڑے ਉਲਮਾ بڑے بڑے ਬਾਦਸ਼ਾਹ ਹਕਮਰਾਨ ਵੀ ਮੇਰੇ ਕੋਲ ਆਪਣਾ ਹੱਥ ਲਿਖਾਉਂਦੇ ਨੇ ਔਰ ਇਹ ਕਿ ਅਸਰ ਅਜੇ ਵੀ ਮੌਜੂਦ ਹੈ ਮੈਂ ਅਰਜ਼ ਕਰਨਾ ਜਦੋਂ ਭਾਰੰਦੇਚ ਇਲੈਕਸ਼ਨ ਹੁੰਦੇ ਨੇ ਨਾ ਤੇ ਜਿਹਨੇ ਕੈਂਡੀਡੇਟ ਖੜੇ ਹੁੰਦੇ ਨੇ ਨਾ ਜੋਤਸ਼ੀਆਂ ਦੇ ਚੱਕਰੇ ਪੈ ਜਾਂਦੇ ਨੇ ਕਦੋਂ ਫਾਰਮ ਦਾਖਲ ਕਰੀਏ ਜਿੱਦ ਜਾਵਾਂਗੇ ਤੇ ਨਹੀਂ ਜਾਵਾਂਗੇ ਉਹ ਸਿੰਘ ਵੀ ਜਾਂਦੇ ਨੇ ਸਿੰਘ ਕਈ ਸਾਧੂਆਂ ਦੇ ਪੈਰ ਵੀ ਸਿਰ ਤੇ ਰੱਖਵਾਉਂਦੇ ਨੇ ਵੀ ਕਿਸੇ ਤਰੀਕੇ ਨਾਲ ਜਿੱਤ ਹੋਵੇ ਚਾਹੇ ਇਹ ਵੀ ਨਲਸ ਕਰਦੇ ਆ ਜੋਤਸੀਆਂ ਦੇ ਚੱਕਰਾਂ 'ਚ ਪੈ ਰਹੇ ਨੇ ਸਾਰੇ ਪਰ ਇਹ ਦੇਸ਼ ਨੂੰ ਚਲਾਣਗੇ ਇਹ ਲੋਕ ਦੇਸ਼ ਨੂੰ ਚਲਾਣਗੇ ਜਿਹਨੂੰ ਆਪਣੀ ਜ਼ਿੰਦਗੀ ਚਲਾਉਣ ਦੀ ਜਾਚ ਨਹੀਂ ਆਉਂਦੀ ਅਜੇ ਆਪਣਾ ਜੀਵਨ ਚਲਾਉਣ ਦੀ ਜਾਚ ਨਹੀਂ ਆਉਂਦੀ ਪਏ ਨੇ ਜੋਤਸੀਆਂ ਦੇ ਚੱਕਰਾਂ 'ਚ ਔਰ ਇਹ ਸਹੀ ਮੈਂ ਦੱਸਦਾ ਆਪਣੇ بڑے بڑے ਮੁਦੱਬਰ بڑے بڑے ਸਿਆਣੇ ਤਾੰਤ੍ਰਿਕ ਲੋਕਾਂ ਦੇ ਚੱਕਰ 'ਚ ਪੈ ਰਹੇ ਨੇ ਜੋਤਸੀਆਂ ਦੇ ਚੱਕਰ 'ਚ ਪੈ ਰਹੇ ਨੇ ਖੈਰ ਉਹ ਮਾਂ ਹੀ ਕਹਿਣ ਲੱਗੀ ਲੱਗਦਾ ਬਹੁਤ ਸਿਆਣੀ ਸੀ ਭਈ ਮੇਰੀ ਉਡੀਕ ਨਾ ਕਰੀ ਮੈਂ ਨਹੀਂ ਆਣਾ ਭਈ ਮੇਰੇ ਕੋਲ ਤੇ بڑے بڑے ਹਕਮਰਾਨ ਆਉਂਦੇ ਨੇ ਉਲਮਾ ਆਉਂਦੇ ਨੇ ਸਿਆਣੇ ਆਉਂਦੇ ਨੇ ਧਰਵਾ ਆਉਂਦੇ ਨੇ ਗੁਣਵਾ ਆਉਂਦੇ ਨੇ ਮੈਂ ਉਹਨਾਂ ਦਾ ਭਵਿਸ਼ਯ ਦੱਸਦਾ ਤੇ ਤੂੰ ਮੇਰੇ ਕੋਲ ਨਹੀਂ ਆਣਾ ਚਾਹਦੀ ਕਿਉਂ ਆਖਰਕਾਰ ਨ ਕੀ ਹੈ ਉਹ ਬੁੱਢੀ ਮਾਂ ਕਹਿਣ ਲੱਗੀ beta ਗੱਲ ਹੈ ਤੈਨੂੰ ਤੇ ਇਤਨਾ ਵੀ ਨਹੀਂ ਪਤਾ ਕਿ ਅੱਜ ਮੈਂ ਖੋਜ ਗਿਰ ਜਾਣਾ ਰਾਤ ਤੇ ਮੇਰਾ ਕੀ ਖਾਕ ਦੱਸੇਗਾ ਮੈਂ ਕਦੋਂ ਖੋਜ ਕਰਨਾ ਹੈ ਮੇਰੇ ਬਾਰੇ ਕੀ ਖਾਕ ਦੱਸੇਗਾ ਕੰਨ ਘਰ ਆ ਕੇ ਸੁក្រਾਤ ਨੇ ਸਾਰੀਆਂ ਜੋਤਿਸ਼ ਦੀਆਂ ਕਿਤਾਬਾਂ ਫਾੜ ਦਿੱਤੀਆਂ ਜਲਾ ਦਿੱਤੀਆਂ ਇਤਨੀ ਜੰਗਲ ਕੰਨ ਲੈ ਦੁਨੀਆ ਦਾ ਦੱਸਦਾ ਫਿਰਦਾ ਮੈਂ ਕੱਲ ਕੀ ਹੋਣਾ ਤੇ ਆਪਣਾ ਮੈਨੂੰ ਕੱਖ ਨਹੀਂ ਪਤਾ ਕਿ ਮੈਂ ਖੋਜ ਕਰਨਾ ਹੈ ਇਹ 100% ਝੂਠ ਹੈ ਜੋ ਕੋ ਜੋਤਸ਼ੀ ਤੁਹਾਨੂੰ ਕਹਿੰਦੇ ਨੇ ਮਨੋਵਿਗਿਆਨਕ ਨੁਕਤੇ ਹੁੰਦੇ ਨੇ ਫੜੀ ਬੋਲੇ ਬੰਦਾ ਲਾਭ ਠਾਣੇ ਇਸ ਚੱਕਰ 'ਚ ਕਦੀ ਨਾ ਪੈਣਾ ਸਤਗੁਰ ਦੀ ਬਾਣੀ ਦਾ ਫੈਸਲਾ ਵੀ ਉਹ ਪੁੱਛਣਾ ਮਸਲਤ ਧਰੇ ਜੋ ਕੁਝ ਕਰੇ ਸੋ ਆਪੇ ਕਰੇ ਕੱਲ ਕੀ ਹੋਣਾ ਹੈ ਪ੍ਰਭੂ ਨੂੰ ਪਤਾ ਕਿਸੇ ਨੂੰ ਨਹੀਂ ਪਤਾ ਵੀ ਉਹ ਪੁੱਛਣਾ ਮਸਲਤ ਧਰੇ ਜੋ ਕੁਝ ਕਰੇ ਸੋ ਆਪੇ ਕਰੇ ਕਿਉਂਕਿ ਕਿਸੇ ਕੋਲ ਪੁੱਛਦਾ ਨਹੀਂ ਕਿਸੇ ਨੂੰ ਦੱਸਦਾ ਨਹੀਂ ਤਾਂ ਕੁਝ ਨਹੀਂ ਪਤਾ ਕੱਲ ਸੜੇ ਨਾਲ ਕੀ ਹੋਣਾ ਹੈ ਪਰਸੋਂ ਸੜੇ ਨਾਲ ਕੀ ਹੋਣਾ ਹੈ ਅਕਾਲ ਪੁਰਖ ਨੂੰ ਪਤਾ ਹੈ ਤੇ ਜਦ ਉਸ ਨੂੰ ਸਭ ਕੁਝ ਪਤਾ ਹੈ ਉਹ ਦੇ ਨਾਲ ਜੋੜੋ ਗੱਲ ਮੁਕਾਓ ਜੰਝੜ ਸਾਰੇ ਖਤਮ ਕਰੋ ਕਿਉਂ ਇਹ ਨਿਕੰਮੇ ਚੱਕਰਾਂ ਵਿੱਚ ਪਾ ਗੁਰਨਾਣੇ ਗੁਰਗੋਬਿੰਦ ਸਿੰਘ ਜੀ ਨੇ ਸਾਨੂੰ ਇਸ ਚੱਕਰ ਵਿੱਚ ਨਹੀਂ ਪਾਇਆ ਔਰ ਭਾਈ ਗੁਰਦਾਸ ਜੀ ਨੇ ਇਸ ਦੇ ਤੇ ਬਹੁਤ ਕੁਝ ਲਿਖਿਆ ਇਸ ਵਕਤ ਮੇਰਾ ਜੋ ਹੈ ਇਹ ਸਬਜੈਕਟ ਨਹੀਂ ਮੈਂ ਇਸ ਨੂੰ ਹੀ ਚਲਾਣਾ ਸੀ ਭਾਈ ਗੁਰਦਾਸ ਨੇ ਇਸ ਦੇ ਉੱਤੇ ਬਹੁਤ ਕੁਝ ਲਿਖਿਆ ਹੈ ਖੈਰ ਮੁਖਤਸਰ ਜੋ ਹੈ ਮੈਂ ਇਸ ਕਰਾਂ ਘਿਰਗੋ ਇਸ ਤਰ੍ਹਾਂ ਦਾ ਜੋਤਸੀ ਨਹੀਂ ਸੀ ਉਹਨੇ ਗ੍ਰਹਿ ਨਿਛਤਰਾਂ ਦੀ ਚਾਲ ਦਾ ਅਧਿਐਨ ਕੀਤਾ ਔਰ ਇਸ ਦੇ ਨਾਲ ਪ੍ਰਾਕਿਰਤਿਕ ਮੰਡਲ ਤੇ ਕਬਰੀਦੀ ਕੀ ਆਉਂਦੀ ਇਸ ਗੰਧੀ ਖੋਜ ਕਰਦਾ ਰਹਿਣ ਕਹਲੇ ਸੈਂਟਿਸਟ ਸੀ ਇਹ ਵਿਗਿਆਨਕ ਧਾਰਮਿਕ ਵੀ ਸੀ ਪਰ ਸੈਂਟਿਸਟ ਸੀ ਸੀ ਅਕਸਰ ਸੈਂਟਿਸਟ ਧਾਰਮਿਕ ਨਹੀਂ ਹੁੰਦੇ ਅਕਸਰ ਵਿਗਿਆਨਕ ਗਿਆਨੀ ਨਹੀਂ ਹੁੰਦੇ ਪਰ ਇਹ ਦੇ ਕੋਲ ਦੋਵੇਂ ਗੱਲਾਂ ਸਨ ਇਹ ਰੱਬ ਦਾ ਚਿੰਤਨ ਕਰਨ ਵਾਲਾ ਵੀ ਸੀ ਤੇ ਸੰਸਾਰ ਦਾ ਅਧਿਐਨ ਕਰਨ ਵਾਲਾ ਵੀ ਸੀ ਇਹਨੇ ਇੱਕ ਗਲਤ ਦਾਵੇ ਨਾਲ ਕਹੀ ਕਿ ਜਪਦਿਆਂ ਜਪਦਿਆਂ ਪ੍ਰਮਾਤਮਾ ਦਾ ਨਾਮ اگر کسی دا من بدل گیا جب جپدیاں جب تو اس دا تن بھی بدلے گا من دا کا پروگا دیکھتے ہیں اکا کچھ اور ہو جنگار ہو, ہو چہرہ کچھ اور ہو جائے من دےم ہو چہرہ کچھ اور ہو جائے کئی دفعہ زبان ہاں کر رہی ہوگی اکھان نہ کر رہی ہوں دس پہ نہیں یہ غلط کہہ رہے ہیں کئی دفعہ ਜ਼ਬਾਨ ਜਿਹੜੀ ਹੈ ਉਹ ਨਾ ਪਈ ਕਰਦੀ ਹੁੰਦੀ ਅੱਖਾਂ ਦੱਸਦੀਆਂ ਨਾ ਠੀਕ ਕਬੂ ਕਹਿੰਦਾ ਅੱਖ ਦੇ ਕੋਲੋਂ ਝੂਠ ਬੋਲਣ ਦੀ ਸਮਰੱਥਾ ਨਹੀਂ ਅੱਖ ਸਚਾਈ ਬਿਆਨ ਕਰ ਦਿੰਦੀ ਹੈ ਜ਼ਬਾਨ ਝੂਠ ਬੋਲ ਸਕਦੀ ਹੈ ਹਿਰਦੇ ਦੇ ਹਾਵ ਭਾਵ ਅੱਖਾਂ ਵਿੱਚ ਪ੍ਰਗਟ ਹੋ ਜਾਂਦੇ ਨੇ ਕਈ ਵਾਰ ਜਦ ਬੰਦਾ ਜ਼ਬਾਨ ਨਾਲ ਕਹਿੰਦਾ ਮਿੱਤਰਾ ਤੈਨੂੰ ਮਿਲ ਕੇ ਬੜੀ ਖੁਸ਼ੀ ਹੋਈ ਅੱਖਾਂ ਹੀ ਦੱਸਦੀਆਂ ਪਈਆਂ ਨੇ ਕੰਬਖਤ ਕਿੱਥੋਂ ਮਿਲ ਗਿਆ ਰਸਤੇ ਜ਼ਰੂਰੀ ਕੰਮ ਜਾ ਰਹੇ ਸੀ ਇਹ ਕਿੱਥੋਂ ਟੱਕਰ ਗਿਆ ਅੱਖਾਂ ਦੇ ਇੰਕੀਆਂ ਨੇ ਚਿਹਰਾ ਦੇ ਨਹੀਂ ਕਹਿੰਦਾ ਪਿਆ ਤੁਲਸੀ ਕਹਿੰਨੇ ਨੇ ਆਵਤ ਹੀ ਹਰ ਛੇ ਨਹੀਂ ਅਰ ਨੈਣ ਨਹੀਂ ਸਨੇ ਤੁਲਸੀ ਤਾਹ ਨਾ ਜਾਏਗੇ ਜੋ ਕੰਚਨ ਵਰਸੇ ਨੇ ਕਹਿੰਦਾ ਤੈਨੂੰ ਦੇਖਨੇ ਆ ਜੀ ਅੱਖਾਂ ਵਿੱਚ ਪਿਆਰ ਨਹੀਂ ਜਾ ਗਿਆ ਚਿਹਰੇ ਤੇ ਮੁਸਕਰਾਹਟ ਨਹੀਂ ਆਈ ਹੁਲ ਕੇ ਵੀ ਨਾ ਜਾਏ ਉੱਥੇ ਭਾਵੇਂ ਸੋਨੇ ਦੀ بارش ਪਈ ਹੁੰਦੀ ਹੋਵੇ ਭਾਵੇਂ ਹੀਰੇ ਮੋਤੀ ਵਰਸਦੇ ਹੈ ਆਵਤ ਹੀ ਹਰ ਛੇ ਨਹੀਂ ਆਰੇ ਮੈਨਨ ਨਹੀਂ ਸਨੇ ਤੁਲਸੀ ਤਾਹ ਨਾ ਜਾਈਏ ਜੋ ਕੰਚਨ ਵਰਸੇ ਨੇ ਮਨ ਦੇ ਹਾਉ ਭਾਉ ਲਾਜ਼ਮੀ ਚਿਹਰੇ ਤੇ ਪ੍ਰਗਟ ਹੋਣ ਦੇ ਨੇ ਤੋ ਬਿਰਗੂ ਨੇ ਕਹਿ ਦਿੱਤਾ ਜਦ ਮਨ ਦੀ ਦੁਨੀਆ ਬਦਲ ਜਾਂਦੀ ਹੈ ਵਿਚਾਰਾਂ ਦੀ ਦੁਨੀਆ ਬਦਲ ਜਾਂਦੀ ਹੈ ਪਰਮਾਤਮਾ ਦਾ ਨਾਮ ਜਪ ਜਪ ਕੇ ਤੋ ਮਨ ਦੇ ਬਦਲਦੇ ਆ ਤਨ ਵੀ ਬਦਲ ਜਾਂਦਾ ਹੈ ਵਿਚਾਰਾਂ ਦੀ ਦੁਨੀਆ ਦੇ ਬਦਲਦੇ ਆ ਸ਼ਰੀਰ ਵੀ ਬਦਲ ਜਾਂਦਾ ਹੈ ਔਰ ਹੱਥਾਂ ਵਿੱਚ ਬਣ ਜਾਂਦਾ ਹੈ ਪਦਮ ਪੈਰਾਂ ਵਿੱਚ ਬਣ ਜਾਂਦੇ ਨੇ ਪਦਮ ਤੇ ਹੁਣ ਮੈਂ ਕੁਝ ਇਤਿਹਾਸਿਕ ਨੁਕਤੇ ਵੀ ਤੁਹਾਡੇ ਸਾਹਮਣੇ ਰੱਖਾਂ ਕੰਨ ਨ ਪਦਮ ਸੀ ਹਨੂ ਗੁਰੂ ਅਮਰਦਾਸ ਜੀ ਮਹਾਰਾਜ ਦੇ ਸਜੇ ਪੈਰ ਦੇ ਸਜੇ ਚਰਨ ਦੇ ਪਦਮ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਜੇ ਹੱਥ ਪਦਮ ਸੀ ਸ੍ਰੀ ਕ੍ਰਿਸ਼ਨ ਦੇ ਖੱਬੇ ਪੈਰ ਦੇ ਭਾਈ ਗੁਰਦਾਸ ਇਸ ਦੀ ਵਕਾਲਤ ਕਰਦੇ ਨੇ जाय सुता प्रभास विच गोडे ऊपर पैर पसारे चरण कमल विच पद्म है तिल में विलम के वांगों तारे भाई गुरदास एक शिकारी आया संध्या दा वक़्त ते बड़े उदास सन कृष्ण क्योंकि कुल सारी मारी जा चुकी सी यादवों दी कुल सारी खत्म हो गई सी महाभारत दी जंग तो बात दा जिक्र सब मारे जा चुके हैं सब खत्म हो गए ते प्रवासन नाम दा दीरत ਸੋਮਨਾਥ ਮੰਦਿਰ ਦੇ ਕੋਲ ਹੈ ਗੁਜਰਾਤ ਕਾਠੀਆਵਾਲ ਦੇ ਔਰ ਬਕਾਇਦਾ ਉਸ ਤਰ੍ਹਾਂ ਦੀ ਮੂਰਤੀ ਬਣਾਈ ਨੇ ਇੱਕ ਸ਼ਿਕਾਰੀ ਦਿਖਾਇਆ ਹੈ ਉਹ ਤੀਰ ਕਮਾਨ ਮਾਰ ਰਿਹਾ ਹੈ ਤੇ ਕ੍ਰਿਸ਼ਨ ਦੇ ਚਰਨਾਂ 'ਚ ਲੱਗੇ ਨੇ ਇਹ ਪ੍ਰਵਾਹ ਇੱਕ ਤੀਰ ਹੈ ਸਮੁੰਦਰ ਦੇ ਕੰਢੇ ਦਾਸ ਨੇ ਦੇਖਿਆ ਸੋਮਨਾਥ ਮੰਦਿਰ ਦੇ ਬਿਲਕੁਲ ਨੇੜੇ ਗੁਜਰਾਤ ਦੇ ਜਾਏ ਸੁਤਾਲ ਪ੍ਰਵਾਸ ਵਿੱਚ ਕਿਉਂਕਿ ਇਹ ਦਵਾਰਕਾ ਦੇ ਰਾਜਾ ਸੰਦਵਾਰਕਾ ਥੋੜੀ ਜਿਹੀ ਦੂਰੀ ਤੇ ਹੁੰਦਾ ਜਾਏ ਸੁਤਾਲ ਪ੍ਰਵਾਸ ਵਿੱਚ ਗੋਡੇ ਉੱਪਰ ਪੈਰ ਪਸਾਰੇ ਚਰਨ ਕਮਲੇ 'ਚ ਬਦਮ ਹੈ ਝਿਲ ਮਿਲ ਝਮਕੇ ਵਾਂਗੂ ਤਾਰੇ ਬਤਕ ਆਇਆ ਹਾਲ ਦਾ ਮਿਰਗੇ ਜਾਨ ਬਾਣ ਲੈ ਮਾਰੇ ਉਹ ਜਿਹੜਾ ਬਦਮ ਸੀ ਉਹ ਹਨੇਰੇ ਵਿੱਚ ਕਿਉਂਕਿ ਸੰਧਿਆ ਹੋ ਚੁੱਕੀ ਸੀ ਕਿ ਸ਼ਿਕਾਰੀ ਨੇ ਸਮਝਿਆ ਹਿਰਨ ਦੀ ਅੱਖ ਹੈ ਉਹਨੇ ਖਿੱਚ ਕੇ ਬਾਣ ਮਾਰਿਆ ਸੀਨੇ 'ਚ ਲੱਗਿਆ ਕ੍ਰਿਸ਼ਨ ਇਸੇ ਤਰ੍ਹਾਂ ਦਾ ਅੰਤ ਹੋਇਆ ਇਸੇ ਤਰ੍ਹਾਂ ਇਹ ਲੋਕਰੀਏ ਬੱਦਤ ਨੂੰ ਗਲਵਖੜੀ ਚਲਾਇਆ ਆਖੇ ਕੋਈ ਨਹੀਂ ਅਸੀਂ ਇਸੇ ਤਰੀਕੇ ਨਾਲ ਜਾਣਾ ਸੀ ਤੇਰਾ ਕੋਈ ਕਸੂਰ ਨਹੀਂ ਤੂੰ ਰੋ ਨਾ ਉਹ ਰੋਈ ਜਾ ਰਿਹਾ ਸੀ ਗੱਲ ਵਿੱਚ ਲੀਤਾ ਕ੍ਰਿਸ਼ਨ ਜੀ ਆਗਣ ਕੀਤੇ ਹਰਨਾ ਚਿਤਾਰੇ ਭਾਈ ਗੁਰਦਾਸ ਜੀ ਨੇ ਇਸ ਲਈ ਇੱਕ ਮੁਖਤਸਰ ਮਹਿਰਸ ਕਰਾ ਆਖਿਆ ਨਹੀਂ ਸਾਡੇ ਜਾਣ ਦਾ ਇਹੀ ਕਾਰਨ ਬਣਨਾ ਸੀ ਇਹੀ ਕੁਛ ਹੋਣਾ ਸੀ ਤੇਰੇ ਹੱਥੋਂ ਹੋਣਾ ਸੀ ਤੂੰ ਰੋ ਨਾ ਐਸੇ ਹੀ ਹੋਣਾ ਸੀ ਐਸੀ ਮੇਰੀ ਮੌਤ ਹੋਣੀ ਸੀ ਚਰਨਾਂ ਚ ਪਦਮ ਪਰ ਜਗਤ ਵਿੱਚ ਜਿੰਨੇ શ્રેષ્ઠ ਔਤਾਰੀ ਪੁਰਸ਼ ਹੋਏ ਨੇ ਸਾਰਿਆਂ ਦੇ ਅਰਥਾਂ ਤੇ ਪੈਰਾਂ ਦੇਖਣ ਨੂੰ ਨਹੀਂ ਮਿਲੇਗਾ। ਯਹੋਵੇ ਤੇ ਇਤਿਹਾਸ ਦੇ ਜ਼ਿਕਰ ਨਹੀਂ। ਲੇਕਿਨ ਕੁਛ ਲਿਖਦਾ ਹੈ। ਕ੍ਰਿਸ਼ਨ ਦਾ ਹੈ। ਗੁਰੂ ਨਾਨਕ ਦਾ ਹੈ। ਗੁਰੂ ਅਮਰਦਾਸ ਜੀ ਦਾ ਵੀ ਹੈ। ਇਤਿਹਾਸ ਦਾ ਇੱਕ ਪੰਨਾ ਮੈਂ ਤੁਹਾਡੇ ਸਾਹਮਣੇ ਰੱਖਾਂ। ਹਰਿਦੁਆਰ ਦੀ ਗੱਲ ਹੈ। ਸਰਵੀਆਂ ਦੇ ਦਿਨ ਸਨ ਸਤਗੁਰ ਗੰਗਾ ਇਸ਼ਨਾਨ ਕਰਕੇ ਧੁੱਪ ਦੇ ਉੱਤੇ ਬੈਠੇ ਐਨ ਚਰਨਾਂ ਨੂੰ ਪਸਾਰ ਕੇ। ਚੋਟੀ ਦਾ ਹਰੀਦਵਾਰ ਦਾ ਪਿਰੋਹਕ ਬ੍ਰਾਹਮਣ ਜੋ ਸਾਰੇ ਬ੍ਰਾਹਮਣਾਂ ਦਾ ਮੁਖੀ ਸੀ ਆ ਬੜਾ ਵਿਦਵਾਨ ਸਿਆਣਾ ਉਹ ਜਿਉਂ ਦੇਖਦਾ ਹੈ ਪਦਮ ਚਰਨਾ ਵਿੱਚ ਪਰਮ ਉਹਨੇ ਪਹਿਰਾ ਤੇ ਮੱਥਾ ਢੇਕ ਦਿੱਤਾ ਗੁਰੂ ਅਮਰਦਾਸ ਕਹਿ ਲਗੇ ਤੂੰ ਬ੍ਰਾਹਮਣ ਹੈ ਤੇ ਮੈਂ ਤੇ ਪੱਲਾ ਖੱਤਰੀ ਹਾਂ ਤੂੰ ਬ੍ਰਾਹਮਣੋ ਕੇ ਮੈਨੂੰ ਕੇ ਮੱਥਾ ਢੇਕਿਆ ਮੈਂ ਤੇ ਯਾਤਰੀ ਹਾਂ ਹੱਥ ਜੋੜ ਕੇ ਬ੍ਰਾਹਮਣ ਕਹਿੰਦਾ ਮਹਾਰਾਜ ਤੁਸੀਂ ਵਕਤ ਦੇ ਅਵਤਾਰੀ ਪੁਰਸ਼ ਹੋ ਤੁਸੀਂ ਕੋਈ ਪੂਰਨ ਪੁਰਖ ਹੋ ਤੁਹਾਡੇ ਚਰਨਾਂ 'ਚ ਪਦਮ ਹੈ ਮੈਂ ਵੇਖਿਆ ਤੁਹਾਡੇ ਚਰਨਾਂ 'ਚ ਪਦਮ ਹੈ ਔਰ ਬ੍ਰਾਹਮਣ ਨੇ ਫਿਰ ਮੱਥਾ ਟੇਕ ਲਿਤਾ ਔਰ ਚਰਨਾਂ ਨੂੰ ਚੁੰਮ ਲਿਆ ਫਿਰ ਮੱਥਾ ਟੇਕਿਆ ਪਦਮ ਹੈ ਸਤਿਗੁਰੂ ਕਹਿਣ ਲੱਗੇ ਤੂੰ ਜਾਣੇ ਮੈਂ ਯਾਤਰੀ ਉਸ ਬ੍ਰਾਹਮਣ ਨੇ ਕਿਹਾ ਮਹਾਰਾਜ ਇਹ ਬੀਜ ਤੇ ਹੈ ਕਿਸੇ ਦਿਨ ਰੁਕਸ਼ ਬਣੇਗਾ ਤੁਹਾਡੇ ਸੰਸਕਾਰ ਤੁਹਾਨੂੰ ਰੱਬ ਨੇ ਚੁਣਿਆ ਹੈ ਤੁਹਾਨੂੰ ਪ੍ਰਮਾਤਮਾ ਨੇ ਚੁਣਿਆ ਹੈ ਆਪਣੀ ਗੱਲ ਕਹਿਣ ਲਈ ਆਪਣਾ ਕੋਈ ਸੰਦੇਸ਼ ਆ ਪਹੁੰਚਾਉਣ ਲਈ ਤੁਹਾਡੇ ਚਰਨਾਂ 'ਚ ਬਦਮ ਹੈ ਔਰ ਇਸ ਬ੍ਰਾਹਮਣ ਨੇ ਕਹਿੰਦੇ ਨੇ ਜਿਸ ਦਿਨ ਗੁਰੂ ਅਮਰਦਾਸ ਜੀ ਮਹਾਰਾਜ ਸਿੰਘਾਸਣ ਤੇ ਬੈਠੇ ਨੇ ਤੇ ਚਰਨਾਂ 'ਚ ਪਹੁੰਚ ਗਿਆ ਸਿੱਧਾ ਪਹੁੰਚ ਗਿਆ ਸਤਿਗੁਰ ਨੇ ਵੀ ਪਛਾਣ ਲਿਆ ਉਹ ਹੀ ਹੈ ਕੁਛ ਦਿਨ ਸੇਵਾ ਕਰਦਾ ਰਿਹਾ ਤੇ ਸਤਿਗੁਰ ਨੇ ਬੁਲਾ ਲਿਆ ਪੁਰਖ ਆਇਆ ਹੈ ਬੜੀ ਦੂਰੋਂ ਹਰਦوار ਤੋਂ ਤੇ ਤੈਨੂੰ ਹੁਣ 5-6 ਮਹੀਨੇ ਦੀ ਹੋਰ ਮੈਂ ਇੱਥੇ ਸੇਵਾ ਕਰਦੇ ਆ ਵਿਦਵਾਨ ਵੀ ਤੂੰ ਬੜਾ ਹੈ ਭਜਨ ਵੀ ਕਰਦਾ ਹੈ ਚਲ ਤੇਰੀ ਕੋਈ ਕਾਮਨਾ ਤੇ ਜ਼ਰੂਰ ਹੋਣੀ ਹੈ ਮੰਗ ਲੈ ਕੋ ਪੂਰੀ ਕਰ ਦੇਈ ਬ੍ਰਾਹਮਣ ਹੈ ਤੂੰ ਭਾਈ ਸਾਹਿਬ ਆਈ ਸੰਤੋਖ ਸਿੰਘ ਜੀ ਲਿਖਦੇ ਨੇ ਹੱਥ ਜੋੜ ਕੇ ਬ੍ਰਾਹਮਣ ਕਹਿੰਦੇਗਾ ہے گور دن دو نام د نامہون ج ج جو نام د نہ دو دھن بہن جگت نہ سہای ہے جی تیری چولی چن پا دے تو نام کی جھلک نہ دے ਤੇ ਬੰਦਾ ਜਮਾਂ ਦੀ ਮਾਰ ਸਹਾਰਦਾ ਪਰ ਲੋਕ بگੜ ਜਾਂਦਾ ਹੈ ਤੇ ਜੇ ਤੂੰ ਨਾਮ ਦੀ ਕਣੀ ਇਹ ਛੋ ਮੈਨੂੰ ਦੇ ਦੇਵੇਂ ਤੇ ਮੇਰੀ ਝੋਲੀ 'ਚ ਧਨ ਨਾ ਪਾਵੇਂ ਤੇ ਸੰਸਾਰ ਨਹੀਂ ਚੰਗਾ ਲੱਗਦਾ ਲੋਕ بگੜਦਾ ਗੁਰੂ ਅਮਰਦਾਸ ਤੇ ਜੋ ਕੇ ਨੰਨ ਮੇਰੇ ਦੋਨੋਂ ਨਿਰਮਲ ਬੰਧ ਚਲਾਏ ਸਤਗੁਰ ਨੇ ਕੁਝ ਐਸੀ ਮਿਹਰ ਦੀ ਦ੍ਰਿਸ਼ਟੀ ਨਾਲ ਦੇਖਿਆ ਉਹਦੀ ਰਸਨਾ ਪ੍ਰਭੂ ਦਾ ਨਾਮ ਜਪਣ ਲੱਗ ਪਈ ਝੋਲੀ ਸੋਨੇ ਚਾਂਦੀ ਨਾਲ ਭਰ ਦਿੱਤੀ ਜਾ ਕੰਨ ਮੇਰੇ ਦੋਵੇਂ ਲੋਕ ਸੁਹੇਨੇ ਕਰਦੇ ਤੇ ਧੰਗੁਰੂ ਅਮਰਦਾਸ ਨੇ ਖੈਰ ਮੁਖਤਸ਼ਰ ਮੈਂ ਅਰਜ਼ ਕਰਾਂ ਚਰਨਾਂਜ ਬਦਮਸ਼ੀ ਹੁਣ ਮੈਂ ਅਰਜ਼ ਕਰਾਂ ਫੋਨੇ ਛੰਦ ਦੇ ਚ ਇੱਕ ਛੰਦ ਗੁਰੂ ਅਰਜਨ ਦੇਵ ਜੀ ਦਾ ਬਸ ਪੰਜ ਇੱਕ ਮਿੰਟਾਂ ਸਵਾਭਤੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਮੇਰੇ ਹਾਥ ਬਦਮ ਆਂਗਨ ਸੁਖ ਬਾਸਨਾ ਜਿਨ੍ਹਾਂ ਨੇ ਕਦੀ ਸਿਲਸਿਲਾ ਵਾਰ ਬਾਣੀ ਪੜ੍ਹੀ ਏ ਛੰਦ ਸਾਹਮਣੇ ਆਇਆ ਹੋਣਾ ਏ ਛੰਦ ਗੁਰੂ ਅਰਜਨ ਦੇਵ ਜੀ ਦਾ ਮੇਰੇ ਹਾਥ ਪਰਮ ਆਂਗਨ ਸੁਖ ਬਾਸਨਾ ਮੇਰੇ ਹੱਥ ਦੇ ਚ ਪਦਮ ਇਹ ਦੂਜੇ ਤੀਜੇ ਚੌਥੇ ਪੰਜਵੇਂ ਦੀ ਗੱਲ ਨਹੀਂ ਸਤਿਗੁਰ ਆਪਣੀ ਗੱਲ ਕਰਦਾ ਕਿਉਂਕਿ ਲਵਜ਼ ਹੈ ਮੇਰੇ ਤੇਰੇ ਨਹੀਂ ਖੁੱਲੇ ਨੇ ਮੇਰੇ ਹੱਥ ਪਦਮ ਆਂਗਨ ਸੁਖ ਬਾਸਨਾ ਸਖੀ ਮੇਰੋ ਕੰਠ ਰਤਨ ਪੇਖ ਦੁਖ ਨਾਸਨਾ ਮੇਰੇ ਹੱਥ ਦੇ ਚ ਪਦਮ ਇਤਿਹਾਸ ਦੇ ਚ ਪੜਨ ਨੂੰ ਨਹੀਂ ਮਿਲਦਾ ਹੈ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਹੱਥ ਵਿੱਚ ਪਰਮ ਪਦਮ ਸੀ ਇਤਿਹਾਸ ਦੇ ਕਿਦਰੇ ਕਰ ਲਈ ਗੁਰਬਾਣੀ ਕਸਮ ਦੀ ਬਾਣੀ ਇਹ ਬ੍ਰਹਮ ਗਿਆਨ ਸਤਿਗੁਰੂ ਦਾ ਛੰਦ ਕਹਿੰਦੇ ਨੇ ਮੇਰੇ ਹੱਥ ਵਿੱਚ ਪਦਮ ਮੇਰੇ ਹਾਥ ਪਦਮ ਆਂਗਨ ਸੁਖ ਬਾਸਨਾ ਮੇਰੇ ਹਿਰਦੇ ਦੀ ਸੇਜਾ ਦੇ ਸੁਖੀ ਸੁਖ ਹੈ ਔਰ ਕੰਠ ਵਿੱਚ ਪ੍ਰਮਾਤਮਾ ਦਾ ਨਾਮ ਰੂਪੀ ਰਤਨ ਹੈ ਸਖੀ ਮੇਰੇ ਕੰਠ ਰਤਨ ਦੇ ਕਦਕ ਨਾਸਨਾ ਇਹ ਪਦਮ ਭਿਰਗੂ ਵਾਲਾ ਪਦਮ ਨਹੀਂ ਜੋ ਭਿਰਗੂ ਕਹਿੰਦਾ ਹੈ ਗੁਰਬਾਣੀ ਇੱਕ ਹੋਰ ਪਦਮ ਨੂੰ ਮੰਦੀ ਉਹ ਮੈਂ ਤੁਹਾਡੇ ਸਾਹਮਣੇ ਰੱਖਾਂਗਾ ਜਦ ਕੋਈ ਨਾਮ ਜਪਦਾ ਹੈ ਤੇ ਜਪਦਿਆਂ ਜਪਦਿਆਂ ਨਾਮ ਅਗਰ ਪ੍ਰਗਟ ਹੋ ਗਏ ਹੈ ਤਾਂ ਹੱਥਾਂ ਵਿੱਚ ਵਰਕਤਾ ਆ ਜਾਂਦੀ ਹੈ ਕਦਮਾਂ ਵਿੱਚ ਕ੍ਰਾਂਤੀ ਆ ਜਾਂਦੀ ਹੈ ਬੋਲਾਂ ਦੀ ਸਤੇ ਆ ਜਾਂਦੀ ਹੈ ऐसे हाथ जे मिट्टी ਨੂੰ ਛੂਹਣਗੇ ਤੇ ਸੋਨਾ ਬਣ ਜਾਵੇ। بگੜਦੇ ਹੋਏ ਕੰਮ ਨੂੰ ਛੂਹਣਗੇ ਤਾਂ ਮੇਲ ਹੋ ਜਾਏਗਾ। ਪ੍ਰਾਚੀਨ ਜ਼ਮਾਨੇ 'ਚ ਇਸ ਤਰ੍ਹਾਂ ਦੇ ਹੱਥ ਲੱਭੇ ਜਾਂਦੇ ਸਨ ਕੋਈ ਪੁੱਲ ਬਣਾਣਾ ਹੈ, ਕੋਈ ਸੜਕ ਬਣਾਣੀ ਹੈ, ਕੋਈ ਧਾਰਮਿਕ ਮੰਦਿਰ ਬਣਾਣਾ ਹੈ, ਇਹ ਆਪਣਾ ਘਰ ਬਣਾਣਾ ਹੈ। ਬਈ ਨਹੀਂ ਪੱਥਰ ਉਸ ਤੋਂ ਰਖਵਾਏ ਜਿਹਦੇ ਹੱਥਾਂ 'ਚ ਬਰਕਤ ਹੈ। ਤੇ ਹੁਣ ਤੇ ਇਹੋ ਜਿਹੇ ਕੰਮਾਂ ਲਈ ਲੋਕੀ ਬੇਬਰਕਤੀ ਹੱਥ ਲੱਭਦੇ ਨੇ ਖਾਸ ਕਰਕੇ ਰਾਜਨੀਤੀਕ ਸਾਡੇ ਦੇਸ਼ ਜੇ ਮੈਂ ਦੇਖਿਆ ਸੜਕ ਦਾ ਉਦਘਾਟਨ ਕਰਾਉਂਦੇ ਨੇ ਪੁੱਲਾਂ ਦਾ ਉਦਘਾਟਨ ਕਰਾਉਂਦੇ ਨੇ ਕਿਸੇ ਬਿਲਡਿੰਗ ਦਾ ਨਹੀਂ ਪੱਥਰ ਰੱਖਾਉਂਦੇ ਨੇ ਪੱਥਰ ਹੀ ਰਹਿ ਜਾਂਦਾ ਜੋ ਹੈ ਰੱਖ ਜਾਂਦੇ ਨੇ ਬਾਕੀ ਕੱਖ ਨਹੀਂ ਹੁੰਦਾ ਕੁਝ ਵੀ ਨਹੀਂ ਹੁੰਦਾ ਪੱਥਰ ਹੀ ਰਹਿ ਜਾਂਦਾ ਬੇਬਰਕਤੀ ਹੱਥ ਹੱਥਾਂ 'ਚ ਕੁਝ ਵੀ ਨਹੀਂ ਸਤਿਗੁਰ ਆਪ ਕਹਿੰਦੇ ਨੇ ਜਿਸ ਦੇ ਕੰਠ ਵਿੱਚ ਪ੍ਰਭੂ ਦਾ ਨਾਮ ਨਹੀਂ ਹਿਰਦੇ ਦੇ ਚਾਨਣਾ ਨਹੀਂ ਉਸ ਦੇ ਹੱਥ ਕਿਤਨੇ ਬਰਕਤੀ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇਵਾਲ ਜੇ ਉਹ ਕਲਚਨ ਨੂੰ ਹੱਥ ਲਾਵੇ ਖੇਉ ਸੇ ਧੀਰ ਲਗ ਜਾਣਾ ਸੋਨੇ ਨੂੰ ਹੱਥ ਲਾਏਗਾ ਮਿੱਟੀ ਹੋ ਜਾਏਗਾ ਬਣਦੇ ਹੋਏ ਕੰਮ ਨੂੰ ਹੱਥ ਲਾਏਗਾ بگੜ ਜਾਏਗਾ ਚਲਦੇ ਵਹਿਰ ਦੀ ਅਗਵਾਈ ਕਰੇਗਾ ਰੋਕ ਖੜੀ ਹੋ ਜਾਏਗੀ یہ قدم کچھ بھی نہیں یہ ہاتھوں کچھ بھی نہیں یہ بولوں کے کچھ بھی نہیں میں اکثر ارض کرتا پیا کئی دنوں اور کئی تھا تھاواں سکھاں کو سریرک شکتی ہے سکھاں کو آرثک شکتی بھی ہے سکھان کو دماغی شکتی بھی ہے سکھان کو روحانی شکتی نہیں ادیاتمک بل نہیں ਔਰ ਕੁਝ ਕਮ ਐਸੇ ਹੁੰਦੇ ਨੇ ਸਰੀਰਕ ਸ਼ਕਤੀ ਨਾਲ ਹੁੰਦੇ ਨੇ ਕੁਝ ਕਮ ਐਸੇ ਹੁੰਦੇ ਨੇ ਦਿਮਾਗੀ ਸ਼ਕਤੀ ਨਾਲ ਹੁੰਦੇ ਨੇ ਕੁਝ ਕਮ ਐਸੇ ਹੁੰਦੇ ਨੇ ਪੈਸੇ ਨਾਲ ਹੁੰਦੇ ਨੇ ਆਰਥਿਕ ਸ਼ਕਤੀ ਨਾਲ ਹੁੰਦੇ ਨੇ ਪਰ ਕੁਝ ਕਮ ਐਸੇ ਨੇ ਇਹਨਾਂ ਸ਼ਕਤੀਆਂ ਨਾਲ ਨਹੀਂ ਹੁੰਦੇ ਰੂਹਾਨੀ ਸ਼ਕਤੀ ਨਾਲ ਹੁੰਦੇ ਹੈ ਉਹਦੇ ਲਈ ਅਧਿਆਤਮਕ ਬਲ ਚਾਹੀਦਾ ਉਹਦੇ ਲਈ ਰੂਹਾਨੀ ਸ਼ਕਤੀ ਚਾਹੀਦੀ ਹੈ ਮਿਹਨਤ ਨਾਲ ਧਨ ਮਿਲਦਾ ਹੈ ਚੰਗਾ ਭੋਜਨ ਖਾਣ ਕੇ ਤੇ ਐਕਸਰਸਾਈਜ਼ ਕਰਕੇ ਸਰੀਰ ਨੂੰ ਸ਼ਕਤੀ ਮਿਲਦੀ ਹੈ ਤਰ੍ਹਾਂ ਤਰ੍ਹਾਂ ਦੇ ਧਰਮ ਗ੍ਰੰਥਾਂ ਤੇ ਹੋਰ ਪੋਥੀਆਂ ਦਾ ਅਧਿਐਨ ਕਰਦੇ ਆ ਦਿਮਾਗੀ ਸ਼ਕਤੀ ਵੱਧਦੀ ਹੈ ਪ੍ਰਮਾਤਮਾ ਦਾ ਨਾਮ ਜਪਦੇ ਆ ਰੋਹਾਨੀ ਸ਼ਕਤੀ ਵੱਧਦੀ ਹੈ ਇਹ ਸ਼ਕਤੀ ਨਹੀਂ ਹੈ ਇਸ ਦੀ ਕਮੀ ਇਹ ਕਾਰਨ ਹੈ ਇਹ ਪਦਮ ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ ਕਿ ਉਹ ਹੈ ਨਾਮ ਜਪਦੇ ਆ ਜਪਦੇ ਆ ਜਦ ਨਾਮ ਕੰਠ ਦੇ ਵਿੱਚ ਵਸ ਜਾਂਦਾ ਹੈ ਹਿਰਦੇ ਵਿੱਚ ਵਸ ਜਾਂਦਾ ਹੈ ਹੱਥ ਦੇ ਵਿੱਚ ਬਰਕਤਾਂ ਆ ਜਾਂਦੀਆਂ ਨੇ ਪਦਮ ਮੇਰੇ ਹੱਥ ਪਦਮ ਆਂਗਨ ਸੁਖ ਬਾਸਨਾ ਸਖੀ ਮੇਰੋ ਕੰਠ ਰਤਨ ਦੇਖ ਦੁਖ ਨਾਸਨਾ ਇੱਕ ਮਿੰਟ ਹੋਰ ਆਪ ਜੀ ਦਲਵਾ ਭਟ ਗੁਰੂ ਅਮਰਦਾਸ ਜੀ ਮਹਾਰਾਜ ਦੀ ਮਹਿਮਾ ਕਰਦੇ ਹਨ ਪਟਾਂ ਦਾ ਸਈਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਪਾਠ ਕਹਿਣ ਨੇ ਏ ਗੁਰੂ ਅਮਰਦਾਸ ਬਾਰਜ ਕਰਦਾ ਹਣੇ ਸਿਧ ਸੰ ਮੁਖ ਮੁਖ ਜੋ ਹੈ ਰਿਤ ਬਸੇ ਬਾਵਾ ਜੋ ਤੀਨ ਲੋਕਾਂ ਤਰ ਮੋਹ ਹੈ ਏ ਗੁਰੂ ਅਮਰਦਾਸ ਫੜਾ ਜਿਹੜਾ ਤੈਣਾ ਹੱਥ ਹੈ ਇਹਦੇ ਚ ਬਾਰਜ ਹੈ ਕਮਲ ਹੈ ਪਦਮ ਹੈ ਮੈਂ ਮਣੀ ਅਰਚ ਕੀਤੀ ਹੈ पदम ਦੇ अनेका ਨਾਮ ਨੇ ਪਦਮ ਨੂੰ ਬਾੜਜ ਕਹਿੰਦੇ ਨੇ ਪਦਮ ਨੂੰ ਸੌਰਵ ਕਹਿੰਦੇ ਨੇ ਪਦਮ ਨੂੰ ਕੰਨਿ ਕਹਿੰਦੇ ਨੇ ਪਦਮ ਨੂੰ ਕਮਲ ਕਹਿੰਦੇ ਨੇ ਔਰ ਇਸ ਤੋਂ ਇਲਾਵਾ अनेका ਨਾਮ ਨੇ ਸ਼ਬਦ ਬੋਲਦੇ ਇਸ ਕਮਲ ਭੁਲਦੇ ਪੜੇ ਬਹੁਤ سارے ਨਾਮ ਇੱਥੇ ਬਾੜਜ ਸ਼ਬਦ ਵਰਤੇ ਪੈ ਨੇ ਬਟ ਬਾੜਜ ਕਰਦਾ ਹਣੇ ਤੁਹਾਡਾ ਜਿਹੜਾ ਦੇਣਾ ਹੱਥ ਹੈ ਏ ਗੁਰੂ ਅਮਰਦਾਸ ਉਹਦੇ ਵਿੱਚ ਪਦਮ ਹੈ ਇਤਿਹਾਸ ਕਹਿੰਦਾ ਚਰਨਾ ਚ ਪਦਮ ਸੀ ਹੱਥਾਂ ਚ ਨਹੀਂ ਸੀ ਇੱਥੇ ਹੁਣ ਗੱਲ ਸਪੱਸ਼ਟ ਹੋ ਜਾਏਗੀ ਇਤਿਹਾਸ ਵਿੱਚ ਇਹ ਹੈ ਕਿ ਸਤਿਗੁਰ ਦਾ ਜਿਹੜਾ ਸੰਜਾ ਚਰਮ ਸੀ ਪਦਮ ਉਸ ਦੇ ਸੀ ਬ੍ਰਾਹਮਣ ਨੇ ਉੱਥੇ ਲਿਖਿਆ ਸੀ ਹਰੀਦਵਾਰ ਵਿੱਚ ਪਰ ਉਹਨੇ ਮੱਥਾ ਟੇਕਿਆ ਸੀ ਪਰ ਪਟਪੈ ਕਹਿੰਦੇ ਨੇ ਏ ਗੁਰੂ ਅਮਰਦਾਸ ਜੋ ਤੁਹਾਡਾ ਦੇਣਾ ਹੱਥ ਹੈ ਇਹਦੇ ਵਿੱਚ ਪਦਮ ਨਹੀਂ ਜੋ ਇਤਿਹਾਸ ਵਿੱਚ ਲਿਖਿਆ ਹੈ ਕਿ ਦੇਣੇ ਪੈਰ ਵਿੱਚ ਪਦਮ ਸੀ ਤੇ ਗਿਰਗੂ ਵਾਲਾ ਪਦ ਮੈਂ ਜੋ ਗਿਰਗੂ ਰਿਸ਼ੀ ਕਹਿੰਦਾ ਹੈ ਅਬ ਜੋ ਭਟ ਕਹਿ ਰਹੇ ਨੇ ਇਹ ਦੇਹ ਨੇ ਹੱਥ ਦੇ ਚ ਪਦਮ ਹੈ ਇਹ ਉਹ ਪਦਮ ਹੈ ਜਿਸ ਨੂੰ ਗੁਰਬਾਣੀ ਮੰਨਦੀ ਹੈ ਜਿਸ ਨੂੰ ਗੁਰੂ ਨਾਨਕ ਦੇ ਸਿਧਾਂਤਿਕ ਲੁਕਤੇ ਮੰਨਦੇ ਨੇ ਕਿ ਜੋ ਨਾਮ ਜਪਦਾ ਹੈ ਹੱਥਾਂ 'ਚ ਬਰਕਤਾਂ ਆਉਂਦੀਆਂ ਜੋ ਨਾਮ ਜਪਦਾ ਹੈ ਬੋਲਾਂ 'ਚ ਸਤਿ ਆਵੇਗੀ ਜੋ ਨਾਮ ਜਪਦਾ ਹੈ ਕਦਮਾਂ 'ਚ ਗ੍ਰਾਂਤੀ ਆਵੇਗੀ ਲਾਜ਼ਮੀ ਆਵੇਗੀ ਉਹਦੇ ਪੈਰ ਜਿੱਥੇ ਪੈਣਗੇ ਖਾਲੀ ਨਹੀਂ ਜਾਣਗੇ ਕੁਛ ਨਾ ਕੁਛ ਕਰਨਗੇ ਉਦੇ ਹੱਥ ਜਿਸ ਨੂੰ ਛੋਣਗੇ ਕੁਛ ਨਾ ਕੁਛ ਗੱਲ ਤਾਮੀਰ ਹੋਵੇਗੀ ਐਵੇਂ ਨਹੀਂ ਉਹਦੇ ਬੋਲ ਕੁਛ ਨਾ ਕੁਛ ਪਲਟਾ ਲਿਆਣਗੇ ਐਵੇਂ ਨਹੀਂ ਬਾੜਜ ਕਰਦਾ ਹਣੇ ਸਿਧ ਸੰ ਮੁਖ ਮੁਖ ਜੋ ਹੈ ਰਿੱਧ ਬਸੇ ਬਾਵਾੰਗ ਜੋ ਤਿੰਨ ਲੋਕਾਂ ਅੰਤਰ ਮੋਹੇ ਏ ਹਨਗੁਰੂ ਅਮਰਾਸ ਤੁਹਾਡੇ ਦਾਏ ਹੱਥ ਦੇ ਵਿੱਚ ਬਾੜਜ ਹੈ ਪਦਮ ਹੈ ਫੜੇ ਬਾਏ ਹੱਥ ਦੇ ਸਿਧੀਆਂ ਨੇ ਖਾਲੀ ਨਹੀਂ ਹੈ ਹੱਥ ਇਹ ਪੁਰਾਣੇ ਜ਼ਮਾਨੇ ਜਿਹੜੀ ਅਸੀਸ ਦਿੱਤੀ ਜਾਂਦੀ ਸੀ ਨਾ ਹੱਥ ਨਾਲ ਉਹ ਹੱਥ ਵਿੱਚ ਪਦਮ ਹੈ ਇਹ ਹੱਥ ਜਿਹੜੇ ਰੇਦੀਂ ਆਏ ਬਰਕਤਾਂ ਦੇ। ਪਿੱਠ ਤੇ ਹੱਥ ਰੱਖੋ ਬਈ ਸਿਰ ਤੇ ਹੱਥ ਰੱਖੋ। ਹੁਣ بڑے ਸੰਤ ਅਸੀਸਾਂ ਦਿੰਦੇ ਰਹ ਜਾਂਦੇ ਹੁੰਦਾ ਕੱਖ ਨਹੀਂ ਖਾਲੀ ਹੱਥ ਕੁਝ ਵੀ ਨਹੀਂ। ਹੱਥਾਂ 'ਚ ਹੀ ਕੁਝ ਨਹੀਂ। ਹੱਥਾਂ 'ਚ ਬਰਕਤ ਆਉਂਦੀ ਹੈ। ਪੈਰਾਂ 'ਚ ਵੀ ਬਰਕਤ ਜਿੱਥੇ ਪੈਰ ਪਹਿਣਗੇ ਧਾਕ ਅਕਸੀਰ ਬਣੇਗੇ। ਧਾਕ ਦੇ ਵਿੱਚ ਪਲਟਾਇਆ ਬਖੈਰ ਮੁਖਤਸਰ ਜਿਹੜਾ ਮੈਂ ਅਸਕਰਾਂ। ਪਾਤਕਾ ਇਹਨਾਂ ਨੇ ਫੜਾ ਬਾਇਆ ਹੱਥ ਵੀ ਖਾਲੀ ਨਹੀਂ ਹੁੰਦੇ ਚਰੇਦੀਆਂ ਨੇ। ਰੇਦੇ ਬਸੇ ਅਗਿਓ ਸੋਇ ਰਸਤੇ ਨਹੀਂ ਜਾਤੋਂ ਥੋੜਾ ਮੁਖੜਾ ਮੂੰਹ ਰਸਨਾ ਇਹ ਵੀ ਖਾਲੀ ਨਹੀਂ ਇਸ ਵਿੱਚ ਸਿਲੀਆਂ ਵਸਦੀਆਂ ਤੁਸੀਂ ਜੋ ਕੁਝ ਬੋਲੋਗੇ ਹੋ ਜਾਏਗਾ ਤੁਹਾਡੇ ਬਾਹਾਂ ਹੱਥ ਦੇ ਚ ਰੇਲੀਆਂ ਸੱਜੇ ਚ ਪਦਮ ਮੂੰਹ ਦੇ ਚ ਬਰਕਤਾਂ ਸਿਲੀਆਂ ਬਾਜ ਕਾ ਕਰਦਾ ਹਣੇ ਸਿੱਧ ਸੰਮੁਖ ਮੁਖ ਜੋ ਹੈ ਰਿਦ ਬਸੇ ਬਾਵਾੰ ਜੋ ਤੀਨ ਲੋਕਾਂਦਰ ਮੋਹੇ ਇਹ ਸਭ ਕੁਝ ਕਿਸ ਤਰ੍ਹਾਂ ਹੋ ਗਿਆ ਪੱਤ ਕਹਨੇ ਨੇ ਰਿਦੇ ਬਸੇ ਅਗੇ ਹੋ ਸੋਰਸ ਤੇ ਨਹੀ ਜਾਤੋ ਮੁਖੋ ਭਗਤ ਉਚਰੇ ਅਮਰ ਗੁਰ ਕੀ ਤਰੰਗ ਰਾਤੋ ਏ ਗੁਰੂ ਅਮਰਦਾਸ ਤੁਹਾਡੇ ਹਿਰਦੇ ਵਿੱਚ ਉਹ ਇੱਕ ਰਸ ਪ੍ਰਮਾਤਮਾ ਜਦੋਂ ਦਾ ਆਣ ਕੇ ਬ੍ਰਾਜਮਾਨ ਹੋਇਆ ਤੁਹਾਡੇ ਹੱਥ ਦੇ ਚ ਪਦਮ ਬਣ ਗਿਆ